ਨਹੀਂ, ਦੱਸੋ ਵੀ ਇਹ ਤੁਹਾਡਾ ਬੰਦਾ ਜਿਹੜਾ ਬੋਲਿਆ ਵੀ ਬਾਹਰ ਨਿਕਲ ਕੇ ਗੱਲ ਕਰੋ, ਹੈਂ? ਕਿੰਨੀਆਂ ਜਨਾਨੀਆਂ ਛੱਡੀਆਂ ਹੋਈਆਂ ਇਹਨੇ ਪਹਿਲਾਂ?
ਚਾਰ ਜਨਾਨੀਆਂ ਸੀ। ਇਹ ਜਿਹੜੇ ਗੁਰਦੁਆਰੇ ਮਲਦਾ ਹੈ, ਉੱਥੇ ਹੀ ਐਵੇਂ ਕਰਦਾ ਹੈ। ਇਹਦੀ ਭੈਣ ਨਾਲ ਹੋਵੇ, ਇਹਨੂੰ ਫਿਰ ਪਤਾ।
ਓ ਬੁੜੀਆ, ਜਿਹੜੀ ਗੱਲ
ਆ ਦੇਖ ਸਕਦੇ ਵੀ ਤੁਸੀਂ ਆਪਣਾ ਪੱਖ ਰੱਖੋ, ਪੱਖ ਰੱਖਣ ਦੀ ਬਜਾਏ ਇੱਕ ਪੁੱਠਾ ਬੋਲਣ ਲੱਗ ਪਿਆ, ਹੈਂ? ਇੱਕ ਪੁੱਠਾ ਬੋਲਣ ਲੱਗ ਪਿਆ ਸਿੰਘਾਂ ਨੂੰ ਵੀ ਹਾਂ ਵੀ ਤੁਸੀਂ ਨਿਹੰਗ ਸਿੰਘ ਫੌਜਾਂ ਅੰਦਰ ਨਹੀਂ ਆਉਣੀਆਂ ਚਾਹੀਦੀਆਂ, ਬਾਹਰ ਨਿਕਲ ਕੇ ਗੱਲ ਕਰੋ।
ਇੱਕ ਮਿੰਟ, ਇੱਕ ਮਿੰਟ। ਗੁਰੂ ਦੇ ਸਿੰਘ ਆਏ ਆ, ਸਾਡਾ welcome ਕਰਦੇ ਨੇ ਹਰੇਕ ਪਿੰਡ ਚ ਆ ਕੇ।
ਗੱਲ ਕਰਨ ਤੁਸੀਂ ਤੁਸੀਂ ਆਏ ਜਨਾਬ?
ਤੇ ਬੈਠ ਕੇ ਗੱਲਬਾਤ ਕਰਾਂਗੇ। ਹਾਂਜੀ, ਹਾਂਜੀ।
ਘਰ ਦਾ ਬੰਦਾ ਕੋਈ ਬੋਲਣਾ ਨਹੀਂ ਚਾਹੀਦਾ।
ਓਕੇ।
ਠੀਕ ਹੈ ਨਾ?
ਚਲੋ ਬੈਠ ਕੇ ਬਾਕੀ ਲੰਗਰ।
ਇੱਥੇ ਕੋਈ ਸਾਨੂੰ ਬਕਵਾਸ
ਇੱਕ ਮਿੰਟ। ਇੱਧਰ। ਅਬੇ ਸਿੰਘਾਂ, ਕੈਮਰਾ, ਕਿਉਂਕਿ ਕੈਮਰਾ ਚੱਲਦਾ ਨਹੀਂ ਹੋਣਾ ਬੰਦ। ਅਸੀਂ ਕਰਦੇ ਨਹੀਂ, ਸਾਡੇ ਗੱਲ ਬੰਦ ਦਾ ਕੈਮਰਾ। ਤੁਸੀਂ ਡਾਂਗ ਖੜਕਾ ਦਿਓ, ਅਸੀਂ ਕੈਮਰਾ ਬੰਦ ਕਰੋ। ਆ ਦੇਖ ਸਕਦੇ ਸੰਗਤ ਜੀ, ਜਿਹੜਾ ਧੀਆਂ ਦੇ ਘਰ ਮਸਲੇ ਕਰਾਉਣ ਚਾਹੀਦੇ, ਇਦਾਂ ਕਰਦੇ। ਆ ਦੇਖੋ ਕਿਸ ਤਰ੍ਹਾਂ ਇੱਕ ਜਿਹੜੀਆਂ ਇਹ ਨਨਾਣ ਪੈ ਰਹੀ ਗੱਲ ਤੇ ਕੌਣ ਆ? ਇਹ ਨਨਾਣ ਪੈ ਰਹੀ ਗੱਲ ਤੇ ਕੌਣ
ਆਪਾਂ ਗੁਰੂ ਵਾਲਿਆਂ ਦੀ ਸੰਗਤ ਲੰਗਰ ਛਕਦੀ ਪਈ ਆ, ਸੰਗਤ ਨੂੰ ਲੰਗਰ ਛਕਦਾ ਆਪਾਂ ਗੁਰੂ ਵਾਲਿਆਂ।
ਭਾਈ ਜੀ,
10 ਮਿੰਟ ਬਹਿ ਜਾਓ, ਲੰਗਰ ਛਕੋ ਬਾਬਾ ਜੀ, ਲੰਗਰ ਛਕੋ।
ਇੱਕ ਮਿੰਟ। ਓਏ, ਜਥੇਦਾਰ ਨਾਲ ਇਹ ਗੱਲ ਨਹੀਂ ਕਰੀਦੀ ਉਂਗਲ ਦਿਖਾ ਕੇ। ਉਹਨਾਂ ਨੂੰ ਸਮਝਾਓ, ਜਥੇਦਾਰਾਂ ਨੂੰ ਕਿੱਦਾਂ ਗੱਲ ਕਰਦੇ ਆ। ਸਿੰਘਾਂ ਨੂੰ ਪੁੱਠਾ ਬੋਲਦੇ ਆ। ਹੈਂ?
ਤੁਸੀਂ ਸੁਣਨੀ ਹੈ, ਸਾਰਿਆਂ ਦੀ ਸੁਣਨੀ ਹੈ।
ਅਸੀਂ ਪੱਖ ਸੁਣਨਾ, ਅਸੀਂ ਫੋਨ ਕੀਤੇ ਆ, ਇਹ ਫੋਨਾਂ ਤੋਂ ਭੱਜਾ ਹੀ ਉਹਨਾਂ ਆਖਿਆ ਪੱਖ ਦੱਸ ਆਣ ਕੇ ਆਪਣਾ, ਵੀ ਤੇਰਾ ਪੱਖ ਕੀ ਆ?
ਗੱਲ ਕੋਰਟ ਵਿੱਚ ਗੱਲ ਕੀ ਚੱਲੀ।
ਚੱਲੀ ਸੰਤ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜਾ ਆਪਾਂ ਧੀਆਂ ਦੀ ਭੀੜ ਚਲਾਈ ਹੋਈ ਆ ਘਰ ਵਸਾਉਣ ਦੀ, ਹਨਾ। ਅੱਜ ਆਪਾਂ ਪਹੁੰਚੇ ਹੋਏ ਆ ਸੁਣਦੇ, ਕਿਹੜੇ ਪਿੰਡ ਪਹੁੰਚੇ ਹੋਏ ਆ ਭਾਈ?
ਪੰਜੇ ਕੀ ਉਤਾੜ ਬੀਬੀ ਜੀ।
ਹੈਂ?
ਪੰਜੇ ਕੀ ਉਤਾੜ।
ਕੀ ਮਸਲਾ ਵਾ ਘਰ ਵਾਲੇ ਨਾਲ?
ਬੀਬੀ ਜੀ, ਦੋ ਜਿਹੜੇ ਗੁਰਦੁਆਰੇ ਚ ਜਾਂਦਾ, ਉੱਥੋਂ ਜਨਾਨੀ ਕੱਢਦਾ ਹੈ।
ਅੱਛਾ।
ਹਰੇਕ ਵਾਰੀ ਮੈਨੂੰ ਘਰੇ ਵੜਨ ਨਹੀਂ ਦਿੰਦਾ। ਪਿੰਡ ਚੋਂ ਮੇਰੇ ਬਾਰੇ ਪੁੱਛ ਲਓ, ਮੈਂ ਗਲਤ ਆ ਕਿ ਸਹੀ ਆ। ਸਾਰਾ ਪਿੰਡ ਦੱਸੇਗਾ ਤੇ ਮੈਨੂੰ।
ਬੱਚੇ ਕਿੰਨੇ ਆ? ਬੱਚਾ ਤੁਹਾਡਾ ਹੀ?
ਹਾਂਜੀ, ਇਹ ਕਾਕੂ ਹੈ, ਗੁੜੀਆ ਇਹਨਾਂ ਕੋਲੇ।
ਅੱਛਾ, ਗੁੜੀਆ ਉਹਨਾਂ ਕੋਲੇ ਆ।
ਹਾਂਜੀ।
ਤੇ ਰੱਖਦੇ ਕਿਉਂ ਨਹੀਂ ਤੁਹਾਨੂੰ?
ਬੀਬੀ ਜੀ, ਰੱਖਦੇ, ਰਹਿਣ ਹੀ ਨਹੀਂ ਦਿੰਦੀ, ਕਹਿੰਦੀ ਦੂਜੀ ਜਨਾਨੀ ਲਿਆਣੀ ਏ, ਤੈਨੂੰ ਤਲਾਕ ਦੇਣਾ ਏ।
ਸੱਸ ਕਹਿੰਦੀ ਆ?
ਹਾਂਜੀ।
ਅੱਛਾ, ਇਹ ਦੇਖ ਸਕਦੇ ਤੁਸੀਂ ਵੀ, ਕਹਿੰਦੇ ਵੀ ਦੂਜੀ ਜਨਾਨੀ ਰੱਖੀ ਹੋਈ ਕਿ ਲਿਆਣਾ?
ਰੱਖੀ ਹੋਈ।
ਸੰਗਤ ਜੀ, ਫੋਨ ਨਾ ਕਰੋ, ਅਸੀਂ ਵੀਡੀਓ ਵੀ ਬਣਾਣੀ ਹੁੰਦੀ ਆ। ਫੋਨ ਕਰਦੇ ਨਾ ਜਦੋਂ ਵਿੱਚ, ਉਦੋਂ ਫੋਨ ਜਿਹੜਾ ਹੈਕ ਹੋ ਜਾਂਦਾ।
ਅੱਛਾ, ਇਹਨਾਂ ਨੇ ਘਰੇ ਰੱਖੀ ਹੋਈ ਇੱਕ ਜਨਾਨੀ?
ਹਾਂਜੀ, ਇਹ ਸ਼ਰੇਆਮ ਮੇਰੇ ਸੱਸ ਸਹੁਰੇ, ਮੇਰੇ ਨਨਾਣ, ਸਾਰਿਆਂ ਨੂੰ ਪਤਾ ਹੈ, ਸ਼ਰੇਆਮ ਰੱਖੀ ਹੋਈ।
ਤੇ ਸਰਕਾਰ, ਪੁਲਿਸ ਤੁਹਾਡੇ ਨਾਲ ਨਹੀਂ ਖੜਦੀ? ਤੁਸੀਂ ਪੁਲਿਸ ਤੇ ਨਹੀਂ ਕਾਰਵਾਈ ਕਰਾਈ?
ਬੜੀ ਵਾਰੀ ਪੁਲਿਸ ਵਾਲਿਆਂ ਨੂੰ ਕਹਿ ਤਾ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਸਾਨੂੰ ਹਾਰ ਕੇ ਤੁਹਾਨੂੰ ਕਹਿਣਾ ਪਿਆ, ਕਦਮ ਚੱਕਣਾ ਪਿਆ, ਕਿਉਂਕਿ ਗ੍ਰੰਥੀ ਸਿੰਘ ਹੈ, ਨਾਲੇ ਰਾਗੀ ਹੈ, ਕੀਰਤਨ ਕਰਦਾ ਹਰੇਕ ਜਿੱਥੇ ਜਾਂਦਾ ਜਾਂਦਾ।
ਤੇ ਜਿੱਥੋਂ ਜਨਾਨੀ ਕੱਢ ਕੇ ਖੜਦਾ ਵਾ, ਕੁੱਟਦੇ ਨਹੀਂ ਆ, ਸੋਧਾ ਨਹੀਂ ਲਾਉਂਦੇ ਇਹਦਾ?
ਸਾਰੇ।
ਠੀਕ ਹੈ।
ਚਲੋ ਆ ਜਾਓ।
ਅੱਜ ਦਾ ਜਿਹੜਾ ਟਾਈਮ ਰੱਖਿਆ ਹੋਇਆ ਸੀ ਇਹਨਾਂ ਨੂੰ ਘੱਟੋ ਘੱਟ 4.5 ਮਹੀਨੇ ਹੋ ਗਏ ਸੀ।
ਸਿੰਘ ਮਹਾਰਾਜ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਇੱਕ ਧੀ ਦੇ ਮਸਲੇ ਦੇ ਵਿੱਚ ਜਿਹੜਾ ਆਪਾਂ ਇਸ ਪਿੰਡ ਦੇ ਵਿੱਚ ਆਏ, ਅੱਜ ਦੱਸਿਆ ਗਿਆ ਸੀ ਵੀ ਅਖੰਡ ਪਾਠ ਦਾ ਭੋਗ ਆ, ਵੀ ਉੱਥੇ ਜਿਹੜਾ ਵਾ ਲੱਭਣਾ ਮੁੜ ਕੇ ਸਾਹਮਣੇ ਨਹੀਂ ਆਉਂਦਾ, ਨਾ ਹੀ ਟਾਈਮ ਦਿੰਦਾ ਵਾ ਇੱਕ, ਨਾ ਹੀ ਸਾਨੂੰ ਦਿੰਦਾ ਟਾਈਮ, ਨਾ ਹੀ ਹੋਰ ਜਿਹੜੀ ਪਿੰਡ ਦੀ ਪੰਚਾਇਤ ਆਉਂਦੀ ਆ ਕੁੜੀ ਛੱਡਣ, ਨਾ ਹੀ ਉਹਨਾਂ ਨੂੰ ਟਾਈਮ ਦਿੰਦੇ ਆ। ਤੇ ਇਸ ਕਰਕੇ ਜਿਹੜਾ ਵਾ ਅਸੀਂ ਅੱਜ ਆਨੇ ਆ ਤੇ ਦੇਖਦੇ ਆ, ਸੁਣਦੇ ਇਹਨਾਂ ਦਾ ਵੀ ਪੱਖ, ਸਾਰੇ ਪਰਿਵਾਰ ਦਾ ਸੁਣਦੇ ਆ ਪੱਖ, ਫਿਰ ਰੱਖਦੇ ਆ ਆਪਾਂ ਵੀਡੀਓ ਰਾਹੀਂ ਵੀ ਕੀ ਕਾਰਨ ਆ, ਕਾਹਤੋਂ ਨਹੀਂ ਇੱਕ ਆਪਣੇ ਨੂੰਹ ਨੂੰ ਘਰੇ ਰੱਖਦੇ ਹੈਗੇ।
ਘਰ ਕਿਹੜਾ ਮੂਹਰੇ? ਤੁਰ ਭਾਈ।
ਬੋਲੀ ਵੇਖੋ ਕਿ ਮਹਾਕਾਲ ਫਰਲੇ ਵਾਲਿਆਂ ਸਿੰਘਾਂ ਨੂੰ ਬੋਲੀ ਦੇਖੋ ਵੀ ਇੱਕ ਗ੍ਰੰਥੀ ਦੀ ਬੋਲੀ ਕਿੰਨੀ ਗਲਤ ਆ। ਉਹ ਆਪਦੀ ਜਨਾਨੀ ਦੀ ਕੀ ਕਦਰ ਕਰਦਾ ਹੋਊਗਾ, ਹੈਂ? ਇੱਕ ਬੋਲੀ ਦੇਖੋ ਵੀ ਇੱਕ ਜਥੇਦਾਰਾਂ ਨੂੰ ਵੀ ਕਿੱਦਾਂ ਗਲਤ ਬੋਲ ਰਿਹਾ, ਕਹਿੰਦਾ ਬਾਹਰ ਨਿਕਲ ਕੇ ਗੱਲ ਕਰੋ ਵੀ। ਦੇਖ ਸਕਦੇ ਆ ਤੁਸੀਂ। ਅੰਮ੍ਰਿਤ, ਇੱਧਰ ਆ ਉਰੇ।
ਫਿਰ ਪਤਾ ਲੱਗਿਆ ਇਹਦੀ ਭੈਣ ਨਾਲ ਹੋਵੇ।
ਨਹੀਂ, ਦੱਸੋ ਵੀ ਇਹ ਤੁਹਾਡਾ ਬੰਦਾ ਜਿਹੜਾ ਬੋਲਿਆ ਵੀ ਬਾਹਰ ਨਿਕਲ ਕੇ ਗੱਲ ਕਰੋ, ਹੈਂ? ਕਿੰਨੀਆਂ ਜਨਾਨੀਆਂ ਛੱਡੀਆਂ ਹੋਈਆਂ ਇਹਨੇ ਪਹਿਲਾਂ?
ਚਾਰ ਜਨਾਨੀਆਂ। ਇਹ ਜਿਹੜੇ ਗੁਰਦੁਆਰੇ ਮਲਦਾ ਹੈ, ਉੱਥੇ ਹੀ ਐਵੇਂ ਕਰਦਾ ਹੈ। ਇਹਦੀ ਭੈਣ ਨਾਲ ਹੋਵੇ, ਇਹਨੂੰ ਫਿਰ
ਓ ਬੁੜੀਆ।
ਆ ਦੇਖ ਸਕਦੇ ਵੀ ਤੁਸੀਂ ਆਪਣਾ ਪੱਖ ਰੱਖੋ, ਪੱਖ ਰੱਖਣ ਦੀ ਬਜਾਏ ਇੱਕ ਪੁੱਠਾ ਬੋਲਣ ਲੱਗ ਪਿਆ ਹੈ, ਇੱਕ ਪੁੱਠਾ ਬੋਲਣ ਲੱਗ ਪਿਆ ਸਿੰਘਾਂ ਨੂੰ ਵੀ ਹਾਂ ਵੀ ਤੁਸੀਂ ਨਿਹੰਗ ਸਿੰਘ ਫੌਜਾਂ ਅੰਦਰ ਨਹੀਂ ਆਉਣੀਆਂ ਚਾਹੀਦੀਆਂ, ਬਾਹਰ ਨਿਕਲ ਕੇ ਗੱਲ ਕਰੋ।
ਇੱਕ ਮਿੰਟ, ਇੱਕ ਮਿੰਟ। ਗੁਰੂ ਦੇ ਸਿੰਘ ਆਏ ਆ, ਸਾਡਾ welcome ਕਰਦੇ ਨੇ ਹਰੇਕ ਪਿੰਡ ਚ ਆ ਕੇ।
ਗੱਲ ਕਰਨ ਤੁਸੀਂ ਤੁਸੀਂ ਆਏ ਜਨਾਬ?
ਤੇ ਬੈਠ ਕੇ ਗੱਲਬਾਤ ਕਰਾਂਗੇ। ਹਾਂਜੀ, ਹਾਂਜੀ।
ਘਰ ਦਾ ਬੰਦਾ ਕੋਈ ਬੋਲਣਾ ਨਹੀਂ ਚਾਹੀਦਾ।
ਓਕੇ।
ਠੀਕ ਹੈ ਨਾ?
ਚਲੋ ਬੈਠ ਕੇ
ਇੱਥੇ ਕੋਈ ਸਾਨੂੰ ਬਕਵਾਸ
ਬਾਕੀ ਲੰਗਰ।
ਇੱਕ ਮਿੰਟ। ਇੱਧਰ ਅਬੇ ਸਿੰਘਾਂ ਨੇ ਕੈਮਰਾ, ਕਿਉਂਕਿ ਕੈਮਰਾ ਚੱਲਦਾ ਨਹੀਂ ਹੋਣਾ ਬੰਦ। ਅਸੀਂ ਕਰਦੇ ਨਹੀਂ, ਸਾਡੇ ਗੱਲ ਬੰਦ ਦਾ ਕੈਮਰਾ। ਲੈ, ਤੁਸੀਂ ਡਾਂਗ ਖੜਕਾ ਦਿਓ, ਅਸੀਂ ਕੈਮਰਾ ਬੰਦ ਕਰੋ। ਆ ਦੇਖ ਸਕਦੇ ਸੰਗਤ ਜੀ, ਜਿਹੜਾ ਧੀਆਂ ਦੇ ਘਰ ਮਸਲੇ ਕਰਾਉਣ ਚਾਹੀਦੇ, ਇੱਦਾਂ ਕਰਦੇ। ਆ ਦੇਖੋ ਕਿਸ ਤਰ੍ਹਾਂ ਇੱਕ ਜਿਹੜੀਆਂ ਇਹ ਨਨਾਣ ਪੈ ਰਹੀ ਗੱਲ ਕੌਣ ਆ? ਇਹ ਨਨਾਣ ਪੈ ਰਹੀ ਗੱਲ ਕੌਣ
ਆਪਾਂ ਗੁਰੂ ਵਾਲੇ ਆਂ ਜੀ, ਸੰਗਤ ਲੰਗਰ ਛਕਦੀ ਪਈ ਆ, ਸੰਗਤ ਨੂੰ ਲੰਗਰ ਛਕਦਾ, ਆਪਾਂ ਗੁਰੂ ਵਾਲੇ ਆਂ।
ਬੈਠ ਕੇ ਹੀ ਗੱਲ ਕਰਨੇ ਆ।
ਆਪਾਂ ਲੰਗਰ ਛਕੋ।
ਭਾਈ ਜੀ, 10 ਮਿੰਟ ਬਹਿ ਜਾਓ, ਲੰਗਰ ਛਕੋ ਬਾਬਾ ਜੀ, ਲੰਗਰ ਛਕੋ।
ਇੱਕ ਮਿੰਟ। ਓਏ, ਜਥੇਦਾਰ ਨਾਲ ਇਹ ਗੱਲ ਨਹੀਂ ਕਰੀਦੀ ਉਂਗਲ ਦਿਖਾ ਕੇ। ਉਹਨਾਂ ਨੂੰ ਸਮਝਾਓ, ਜਥੇਦਾਰਾਂ ਨੂੰ ਕਿੱਦਾਂ ਗੱਲ ਕਰਦੇ ਆ, ਵੀ ਸਿੰਘਾਂ ਨੂੰ ਪੁੱਠਾ ਬੋਲਦੇ ਆ। ਹੈਂ?
ਤੁਸੀਂ ਸੁਣਨੀ ਹੈ, ਸਾਰਿਆਂ ਦੀ ਸੁਣਨੀ ਹੈ।
ਅਸੀਂ ਪੱਖ ਸੁਣਨਾ ਸੀ, ਫੋਨ ਕੀਤੇ ਆ, ਇਹ ਫੋਨਾਂ ਤੋਂ ਭੱਜਾ ਹੀ ਉਹਨਾਂ ਆਖਿਆ ਪੱਖ ਦੱਸ ਆਣ ਕੇ ਆਪਣਾ, ਵੀ ਤੇਰਾ ਪੱਖ ਕੀ ਆ?
ਜਦ ਕੋਰਟ ਵਿੱਚ ਅਦਾਲਤ ਚ ਚੱਲੀ।
ਚੱਲੀ ਆ। ਫਿਰ ਸਾਨੂੰ ਆਣ ਕੇ ਪੱਖ ਰੱਖਣ, ਸਾਡੇ ਕੋਲ ਰਿਪੋਰਟਾਂ ਆਈਆਂ ਵਾ। ਕੋਰਟ ਚੱਲੀ ਆ।
ਕੋਈ ਗਲਤ ਨਹੀਂ ਬੋਲਣਾ ਚਾਹੀਦਾ ਇੱਥੇ ਕੋਈ ਵੀ।
ਆ ਦੇਖ ਸਕਦੇ ਸੰਗਤ ਜੀ, ਜਦੋਂ ਕੀਰਤਨਾਂ ਇਸ ਤਰ੍ਹਾਂ ਹੁੰਦੇ ਨਾ, ਤੁਹਾਡਾ ਕੀ ਰਿਸ਼ਤਾ ਇਹਨਾਂ ਨਾਲ?
ਸਾਡਾ, ਅਸੀਂ ਗੁਆਂਢ ਹੈਗੇ ਆਂ।
ਨਹੀਂ, ਕੀ ਰਿਸ਼ਤਾ ਇਹਨਾਂ ਨਾਲ, ਮੁੰਡੇ ਵਾਲਿਆਂ ਨਾਲ?
ਸਾਡਾ ਗੁਆਂਢ ਹੈ ਰਿਸ਼ਤਾ।
ਗਵਾਂਢ ਨੇ ਨਾ, ਆ ਤੇ ਫਿਰ ਗਵਾਂਢ ਦੇ ਘਰ ਉਹ ਵੀ ਇੰਨਾ ਨਾ ਬੋਲੋ ਕਿ ਧੀ ਭੈਣ ਦਾ ਮਸਲਾ। ਛੁੱਟ ਜਾਂਦੇ ਵਿੱਚ। ਵੀ ਆਹ ਦੇਖੋ।
ਉਹਨਾਂ ਨੂੰ ਕਹੋ ਇੱਧਰ ਆਓ ਵੀ। ਆ ਫੋਨ ਇੱਕ ਜਣਾ ਤੁਸੀਂ ਫੜੋ ਵੀ ਮੇਰਾ, ਆ ਦੂਜੇ ਵਾਲਾ। ਕੱਟ ਕੱਟ ਵੀਡੀਓ ਬਣਾਈ, ਇੱਦਾਂ ਹੀ ਬਣਾ ਵੀ ਮੋਰ ਕੀ ਕਰਦੇ ਹੁੰਦੇ ਆ। ਇੱਕ ਗ੍ਰੰਥੀ ਹੋ ਕੇ ਬੋਲੀ ਤੁਸੀਂ ਦੇਖ ਸਕਦੇ ਸੰਗਤ ਜੀ, ਸਿੰਘਾਂ ਨੂੰ ਕਿਸ ਤਰ੍ਹਾਂ ਬੋਲਿਆ ਵੀ ਬਾਹਰ ਬੈਠ ਜਾਓ। ਹੈਂ? ਇੱਕ ਗ੍ਰੰਥੀ ਹੋ ਕੇ, ਨਾਲੇ ਗ੍ਰੰਥੀਆਂ ਦੇ ਅਸੀਂ ਸਭ ਤੋਂ ਜ਼ਿਆਦਾ ਹੱਕ ਦੇ ਵਿੱਚ ਖੜਦੇ ਆ ਵੀ ਗ੍ਰੰਥੀਆਂ ਦੀ ਤਨਖਾਹ ਵਧਾਓ ਵੀ, ਗ੍ਰੰਥੀਆਂ ਦੇ ਨਾਲ ਖੜੋ ਵੀ, ਗ੍ਰੰਥੀਆਂ ਦੇ ਨਾਲ ਖੜਦੇ ਹਰ ਵਕਤ ਜਥੇਦਾਰ ਰਾਜਾ ਰਾਜ ਸਿੰਘ। ਪਰ ਇੱਕ ਗ੍ਰੰਥੀ ਦੇ ਘਰੇ ਆਏ ਅਸੀਂ ਪੱਖ ਸੁਣਨ ਵਾਸਤੇ, ਇੱਕ ਗ੍ਰੰਥੀ ਜਿਹੜਾ ਗਲਤ ਲਫ਼ਜ਼ ਬੋਲਿਆ ਗਿਆ ਸਾਨੂੰ ਵੀ ਤੁਸੀਂ ਬਾਹਰ ਹੋ ਕੇ ਗੱਲ ਕਰੋ, ਇੱਥੇ ਨਾ ਕਰੋ। ਆ ਦੇਖ ਸਕਦੇ ਵੀ ਫੋਨ ਵੀ ਕੀਤੇ ਆ ਵੀ ਤੇਰੀ ਜਨਾਨੀ ਆ।
ਧੀਆਂ ਭੈਣਾਂ ਦੇ ਇੱਕ ਨਹੀਂ ਕਰਾਉਂਦੇ ਆ ਅਸੀਂ, ਕੋਈ ਵਿਗਾੜਦੇ ਨਹੀਂ ਕਿਸੇ ਦਾ।
ਆ ਦੇਖ ਸਕਦੇ, ਆ ਦੇਖ ਸਕਦੇ ਇੱਕ ਗ੍ਰੰਥੀ ਦੀ ਬੋਲੀ। ਜਿੰਨਾ ਮਰਜ਼ੀ ਗ੍ਰੰਥੀਆਂ ਦੇ ਹੱਕ 'ਚ ਖੜ ਜਾਓ, ਪਰ ਗ੍ਰੰਥੀਆਂ ਦੀ ਜ਼ਬਾਨ ਵੇਖ ਲਓ, ਇਦਾਂ ਸਿੰਘਾਂ ਨੂੰ ਬੋਲਦੇ ਆ। ਆ ਗ੍ਰੰਥੀਆਂ ਦੀ ਜ਼ਬਾਨ ਵੇਖ ਲਓ, ਇਦਾਂ ਬੋਲਦੇ। ਨਾਲੇ ਗ੍ਰੰਥੀਆਂ ਦੇ
ਬਾਬਾ ਜੀ, ਮੇਰੀ ਗੱਲ ਸੁਣੋ, ਸਾਡੀ ਕੋਈ ਗਲਤੀ ਨਹੀਂ।
ਖੜ ਜਾ।
ਇੱਥੇ ਗਲਤ ਜੇ।
ਹਾਂ।
ਮੇਰੀ ਗੱਲ ਸੁਣੋ।
1000 ਰੁਪਇਆ ਦਿੱਤਾ ਪਰਸੋਂ। ਫੜੀ ਜਾਂਦੇ ਬਾਕੀ। ਜਿੰਨਾ ਮਰਜ਼ੀ ਮੈਂ ਕਹਿੰਦੀ। ਆ ਦੇਖ ਸਕਦੇ ਆ ਗ੍ਰੰਥੀ, ਆ ਗ੍ਰੰਥੀ ਇੱਕ ਜਿਹੜਾ ਗਲਤ ਲਫ਼ਜ਼ ਬੋਲ ਰਿਹਾ। ਆ ਦੇਖ ਸਕਦੇ ਆ ਗ੍ਰੰਥੀ।
ਤੁਸੀਂ ਸਿੱਖੀ
ਨਹੀਂ, ਅਸੀਂ ਹੱਕ ਸੱਚ ਤੇ ਖੜੇ।
ਸਾਡਾ ਪੱਖ ਸੁਣੋ, ਕੌਣ ਗਲਤ ਤੇ ਕੌਣ
ਨਹੀਂ, ਅਸੀਂ ਤਾਂ ਸਾਨੂੰ ਬੈਠੋ, ਬਹਿ ਕੇ ਗੱਲ ਕਰੋ ਨਾ, ਬਹਿ ਕੇ ਗੱਲ ਕਰੋ, ਬਹਿ ਕੇ ਕਰੋ, ਬਹਿ ਕੇ ਕਰੋ। ਧੱਕਾ ਸਾਈ ਨੇ ਤੈਨੂੰ ਦੇਖ ਲੈਣੇ ਕਿੱਦਾਂ ਕੁੜੀਆਂ, ਇੰਨੇ ਵਾਹਿਗੁਰੂ ਦੀ ਸੰਗਤ ਜੀ, ਕੁੜੀਆਂ ਬਹੁਤ ਜ਼ਿਆਦਾ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰੀ। ਸਾਡੇ ਕੋਲ ਫੋਨ ਨੰਬਰ, ਕੁੜੀਆਂ ਨੇ ਫੋਟੋਆਂ ਭੇਜੀਆਂ ਹੋਈਆਂ। ਇਸ ਗ੍ਰੰਥੀ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇੱਜ਼ਤਾਂ ਬਰਬਾਦ ਕਰਕੇ ਛੱਡੀਆਂ, ਪਰ ਅਸੀਂ ਗ੍ਰੰਥੀ ਦੇ ਹੱਕ ਵਿੱਚ ਖੜਨਾ ਵੀ ਗੁਰੂ ਦਾ ਵਜ਼ੀਰ ਜਿਹੜਾ ਇਸ ਤਰ੍ਹਾਂ ਨਹੀਂ ਕਰ ਸਕਦਾ। ਇਹਨੇ ਪੈਰ ਅੰਦਰ ਅੰਦਰ ਹੋਣ ਤੋਂ ਪਹਿਲਾਂ ਹੀ ਸਿੰਘਾਂ ਨੂੰ ਪੁੱਠਾ ਬੋਲਿਆ। ਆ ਜਥੇਦਾਰ ਰਾਜਾ ਰਾਜ ਸਿੰਘ ਸਾਡਾ ਪਾਪਾ ਜੀ ਨਹੀਂ ਖੜਦੇ ਹੈਗੇ ਸਿੰਘ ਇਹਨਾਂ ਨਾਲ ਗ੍ਰੰਥੀਆਂ ਨਾਲ। ਇੱਕ ਗ੍ਰੰਥੀ ਦੀ ਲੈਂਗੁਏਜ ਵੇਖੋ ਕਿਸ ਤਰ੍ਹਾਂ ਗਲਤ ਬੋਲ ਰਿਹਾ ਸਿੰਘਾਂ ਨੂੰ। ਉਹ ਵੇਖੋ ਆਪਣੀ ਕਰਤੂਤ ਲਗਾਉਂਦੇ, ਜਨਾਨੀ ਬਾਹਰ ਕੱਢੀ ਆ, ਕੋਈ ਹੋਰ ਗੈਰ ਜਨਾਨੀ ਰੱਖੀ ਹੋਈ ਆ, ਦੇਖ ਸਕਦੇ ਤੁਸੀਂ। ਆ ਦੇਖੋ, ਆ ਦੇਖੋ, ਉਹਦੀ ਲੈਂਗੁਏਜ ਵੇਖੋ, ਇੱਕ ਜਥੇਦਾਰ ਜਥੇਦਾਰ ਫਰਲੇ ਵਾਲੇ ਨਾਲ ਕਿੱਦਾਂ ਗੱਲ ਕਰਨੀ ਆ? ਆਹ ਗ੍ਰੰਥੀਆਂ ਦੇ ਹੱਕ 'ਚ ਜਿੰਨਾ ਮਰਜ਼ੀ ਖੜ ਜਾਓ, ਗ੍ਰੰਥੀਆਂ ਦੀ ਲੈਂਗੁਏਜ ਵੇਖੋ। ਆਹ ਦੇਖੋ, ਆਹ ਵੇਖੋ, ਹਰੀ ਪੱਗ ਵਾਲਾ ਖੜਾ ਗ੍ਰੰਥੀ, ਉਧਰ ਵੇਖੋ। ਆਹ ਲੈਂਗੁਏਜ ਵੇਖੋ ਗ੍ਰੰਥੀ ਦੀ, ਜਿਹਨੇ ਧੀਆਂ ਦੀਆਂ ਜ਼ਿੰਦਗੀਆਂ ਬਰਬਾਦ ਕਰੀਆਂ। ਆਹ ਦੇਖ ਸਕਦੇ ਆ, ਫੋਨ ਕੀਤੇ ਅਸੀਂ ਵੀ ਇੱਥੇ ਆਉਣਾ, ਫੋਨਾਂ ਤੇ ਵੀ ਪੱਖ ਨਹੀਂ ਦਿੱਤਾ ਹੈਗਾ ਸਾਨੂੰ। ਆਹ ਦੇਖੋ।
ਤਰੀਕੇ ਨਾਲ ਗੱਲ ਹੁੰਦੀ ਕੋਈ ਹੈ, ਠੀਕ ਗੱਲ ਹੈ, ਸੰਗਤ ਚਲੀ ਗਈ ਹੈ, ਲੰਗਰ ਉਹਨਾਂ ਬਣਾਇਆ ਹੈ, ਠੀਕ ਹੈ, ਲੰਗਰ ਬਾਹਰ ਦਾ ਸੰਗਤ ਬਾਹਰ ਕੇ
ਐਂ ਕਰਦੇ ਆ।
ਤੁਸੀਂ ਉਹ ਦੋ ਚਾਰ ਦਿਨ ਰੁਕ ਕੇ।
ਰੁਕ ਕੇ ਆਓ, ਹੁਣ ਓਨੀ ਗੱਲ ਹੋਣੀ ਸਾਰੇ।
ਮਰਗ ਦਾ ਪ੍ਰੋਗਰਾਮ ਯਾਰ।
ਨਾ ਮਿਲਦੇ
ਮੈਂ ਵੀ ਅੰਮ੍ਰਿਤਧਾਰੀ ਬੰਦਾ, ਮੈਂ ਛੋਟੀ ਮੰਜ਼ਿਲ।
ਭੈਣ ਮੇਰੀ, ਇੱਧਰ ਵੇਖੋ, ਇੱਥੇ ਤੁਸੀਂ ਗਲਤ ਹੈ, ਇੱਥੇ ਤੁਸੀਂ ਗਲਤ ਹੈ। ਨਹੀਂ, ਨਹੀਂ, ਨਾ, ਨਾ, ਨਾ। ਇੱਥੇ ਤੁਸੀਂ ਗਲਤ ਹੈ। ਅਸੀਂ ਵੀ ਗੁਆਂਢੀ
ਹਾਂ। ਸਾਰਿਆਂ ਨੂੰ ਆ ਜਾਓ ਇੱਕ ਵਾਰੀ।
ਬਾਹਰ ਆ ਜਾਓ।
ਬਾਅਦ ਚ, ਬਾਅਦ ਚ ਆ ਜਾਓ, ਬਾਅਦ ਚ।
ਅੰਦਰ ਵਾੜ ਦਿੰਦੇ ਕੋਬਰਿਆਂ ਨੂੰ।
ਨਹੀਂ ਸਮਝਦੇ ਸੀ ਪਰ
ਇੱਕ ਗ੍ਰੰਥੀ ਦੀ ਲੈਂਗੁਏਜ ਵੇਖ ਲਈ ਹੋਣੀ ਸੰਗਤ ਜੀ ਤੁਸੀਂ, ਇੱਕ ਗ੍ਰੰਥੀ ਦੀ ਲੈਂਗੁਏਜ ਕਿੱਡੀ ਗਲਤ ਆ, ਵੀ ਇੱਕ ਗ੍ਰੰਥੀ ਕਿਸ ਤਰ੍ਹਾਂ ਬੋਲਿਆ ਦਲ ਪੰਥਾਂ ਨੂੰ।
ਬਾਬਾ ਜੀ, ਬਾਹਰ ਆ ਜਾਓ।
ਆ ਜਥੇਦਾਰ ਨੂੰ ਬੁਲਾ ਕੇ ਲਿਆ ਅੰਦਰ। ਇਹੋ ਜਿਹੇ ਜਿਹੜੇ ਗ੍ਰੰਥੀ ਪੁੱਠਾ ਬੋਲਦੇ, ਉਹਨਾਂ ਦੇ ਅੰਦਰ ਬਹਿਣਾ ਹੀ ਨਹੀਂ ਚਾਹੀਦਾ, ਉਹਨਾਂ ਦੇ ਅੰਦਰ ਜਾਣਾ ਹੀ ਨਹੀਂ ਚਾਹੀਦਾ, ਜਿਨ੍ਹਾਂ ਦੀ ਲੈਂਗੁਏਜ ਗਲਤ ਹੈ ਇੱਕ ਸਿੰਘਾਂ ਨੂੰ। ਨਾਲੇ ਗ੍ਰੰਥੀਆਂ ਦੇ ਸਭ ਤੋਂ ਹੱਕ ਦੇ ਵਿੱਚ ਖੜਦੇ ਅਸੀਂ। ਇੱਕ ਗ੍ਰੰਥੀ ਦੀ ਲੈਂਗੁਏਜ ਵੇਖੋ, ਆਹ ਦੇਖੋ। ਆਹ ਵੇਖ, ਫਰਲੇ ਵਾਲੇ ਸਿੰਘ ਨਾਲ ਕਿੱਦਾਂ ਬਹਿਸ ਕਰਦਾ। ਆਹ ਵੇਖ, ਆਹ ਵੇਖ, ਆਹ ਵੇਖ, ਆਹ ਦੇਖੋ। ਇੱਕ ਗ੍ਰੰਥੀ ਦੀ ਲੈਂਗੁਏਜ ਵੇਖੋ, ਆਹ ਵੇਖੋ। ਇੱਕ ਗ੍ਰੰਥੀ ਦੀ ਲੈਂਗੁਏਜ।
ਚਲੋ, ਚਲੋ।
ਆਪਣੇ ਜਥੇਦਾਰ ਨੂੰ ਲੈ ਕੇ ਆਓ ਅੰਦਰੋਂ।
ਬਾਬਾ ਜੀ, ਚਲੋ ਆ ਜਾਓ।
ਆਹੋ। ਇੱਕ ਗ੍ਰੰਥੀ, ਆਹ ਗ੍ਰੰਥੀ ਦੀ ਭੈਣ ਆ, ਆਹ ਵੇਖ ਗ੍ਰੰਥੀ ਦੀ ਭੈਣ, ਆਹ ਗ੍ਰੰਥੀ ਦੀ ਭੈਣ ਲੈਂਗੁਏਜ ਵੇਖ। ਓਏ! ਰਹਿਣ ਦੋ। ਆ ਜਥੇਦਾਰ ਦਾ ਥੱਲਾ ਵੇਖ। ਇੱਧਰ ਆਓ, ਇੱਧਰ ਆਓ ਜਥੇਦਾਰ। ਰਹਿਣ ਦੋ, ਉਹਦੀ ਗਲਤੀ ਹੋ ਗਿਆ, ਮਾਰਿਆ ਉਹਨੇ। ਗਲਤੀ ਉਹਦੀ। ਆ ਜਥੇਦਾਰ, ਆ ਜਾਓ, ਆ ਜਾਓ। ਇਹਨਾਂ ਦੀ ਗਲਤੀ ਆ। ਇਹ ਕਿਉਂ ਪੰਗਾ ਖੜਾ ਕਰਿਆ? ਇਹ ਕਿਉਂ ਮਾਰਨ ਮਰਈਆ ਕਰਦੇ ਆ? ਆਪਣੇ ਸਿੰਘਾਂ ਨੂੰ ਬੁਲਾਓ, ਆਪਣੇ ਸਿੰਘਾਂ ਨੂੰ ਬੁਲਾਓ। ਆ ਦੇਖੋ, ਆ ਗ੍ਰੰਥੀ ਦੀ ਲੈਂਗੁਏਜ। ਸਿਰ ਪਾੜਨ ਵਾਸਤੇ।
ਤਾਂ ਮੈਂ ਡੋ ਫਿੱਟੇ ਮੂੰਹ ਕਰ ਇੱਥੋਂ ਦੇ ਮੈਂਬਰ ਸਰਪੰਚਾਂ ਦੇ, ਡੋ ਫਿੱਟੇ ਮੂੰਹ ਕਰ ਇਹੋ ਜਿਹੇ ਗ੍ਰੰਥੀ ਦੇ। ਇਹਦਾ ਗ੍ਰੰਥੀ ਦਾ ਮੂੰਹ ਕਾਲਾ ਕਰੋ ਤੇ ਕੱਢੋ ਪਿੰਡਾਂ ਦੇ ਵਿੱਚੋਂ ਬਾਹਰ। ਮੈਨੂੰ ਨਹੀਂ ਪਤਾ। ਆਹ ਦੇਖੋ, ਉਹ ਦੇਖੋ, ਉਹ ਦੇਖੋ ਕਿਸ ਤਰ੍ਹਾਂ ਬੋਲ ਰਹੇ ਆ ਵੀ ਅਸੀਂ ਦੂਜੀ ਜਨਾਨੀ ਰੱਖਣੀ ਆ, ਬਿਨਾਂ ਤਲਾਕ ਤੋਂ ਜਨਾਨੀ ਰੱਖੀ ਹੋਈ ਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿੰਨੀ ਲੈਂਗੁਏਜ ਗਲਤ ਆ। ਇੱਥੋਂ ਦੇ ਪਿੰਡ ਦੀ ਲੈਂਗੁਏਜ ਵੇਖੋ ਕਿੰਨੀ ਗਲਤ ਆ। ਦੁ ਫਿੱਟੇ ਮੂੰਹ ਕਰ, ਲੱਖ ਦੀ ਲਾਹਨਤ ਆ, ਪੱਗਾਂ ਸਜਾਈਆਂ, ਦੁ ਫਿੱਟੇ ਮੂੰਹ ਕਰ ਸਰਕਾਰੀ ਬੰਦੇ ਆ ਸਰਕਾਰਾਂ ਦੇ। ਇੱਥੋਂ ਪਤਾ ਲੱਗਦਾ ਵੀ ਕਿੱਦਾਂ ਧੀਆਂ ਨਾਲ ਧੱਕਾ ਕਰਦੇ। ਇੱਕ ਇੱਕ ਦੇਖੋ, ਆਉਂਦੇ ਹੀ ਪੁੱਠਾ ਬੋਲ ਪਏ, ਆਉਂਦੇ ਹੀ। ਆਹ ਦੇਖੋ।
ਬੈਠ ਕੇ ਗੱਲ ਹੋਵੇ।
ਇਹਨਾਂ ਦੀ ਗਲਤੀ ਆ, ਉਹਨੇ ਕਿਉਂ ਗਾਲ ਕੱਢੀ ਉਹਨੇ?
ਇਹਨਾਂ ਦੇ ਵੀ ਛਿੱਤਰ ਫੇਰੋ ਪਹਿਲਾਂ। ਆਹ ਦੇਖ ਸਕਦੇ ਹੋ।
ਗੁਰੂ, ਇਹਨਾਂ ਨੇ ਨਹੀਂ ਪਤਾ ਵੀ ਲੰਗਰ ਖਾਂਦੀ ਵੀ ਸੰਗਤ ਨੂੰ ਖਾ ਕੇ ਤੁਸੀਂ ਲੋਕ
ਆਹ ਦੇਖੋ। ਆਇਓ ਬਾਬਾ ਜੀ। ਆ ਖੜ ਜਾ, ਆ ਗੱਲ ਕਿੱਦਾਂ ਕਰੀ? ਲੱਖ ਦੀ ਲਾਹਨਤ, ਇਹਨਾਂ ਸਿੰਘਾਂ ਨਾਲ ਗੱਲ ਹੀ ਨਹੀਂ ਕਰਨੀ ਆਉਂਦੀ ਵੀ। ਹਾਂ, ਬੰਦ ਕਰ ਦਿਓ ਬਕਵਾਸ। ਸ਼ਾਬਾਸ਼ ਏ ਤੁਹਾਡੇ, ਸ਼ਾਬਾਸ਼। ਆ ਪਿੰਡ ਕਰ ਲਓ ਵੀ ਫੀਡ। ਇਸ ਪਿੰਡਾਂ ਦੇ ਵਿੱਚ ਧੀਆਂ ਦੇ ਰਿਸ਼ਤੇ ਨਾ ਦਿਓ ਕਿਤੇ ਭੁੱਲ ਕੇ। ਆ ਕਰ ਲਓ। ਏਦਾਂ ਕਰਦੇ ਕੁੜੀ ਵਾਲਿਆਂ ਨਾਲ।
ਦੋ ਜਣੇ
ਕੁੜੀ ਵਾਲਿਆਂ ਨਾਲ ਏਦਾਂ ਕਰਦੇ ਆ ਪਿੰਡ ਦੇ। ਆ ਵੇਖੋ, ਇੱਕ ਧੀ ਦੇ ਬੱਚਾ, ਉਹ ਗ੍ਰੰਥੀ ਖੜਾ ਜੋ ਹਰੀ ਪੱਗ ਵਾਲਾ, ਪਛਾਣ ਚ ਕਰ ਲਓ ਸੰਗਤੋ, ਪਛਾਣ ਚ। ਉਹ ਗ੍ਰੰਥੀ ਧੀਆਂ ਦੀ ਜ਼ਿੰਦਗੀ ਬਰਬਾਦ ਕਰਕੇ ਭੱਜਾ ਹੋਇਆ ਬੰਦਾ ਤੇ ਸਾਰਾ ਪਿੰਡ ਉਹਦਾ ਸਾਥ ਦੇਣ ਲੱਗ ਪਿਆ, ਸਾਰਾ ਪਿੰਡ ਸਾਥ ਦੇਣ ਲੱਗ ਪਿਆ ਉਹਦਾ। ਆਹ ਵੇਖ, ਬੋਲੀ ਵੇਖ ਇਹਦੀ, ਆਹ ਬੋਲੀ ਵੇਖ, ਆਹ ਬੋਲੀ ਵੇਖ, ਆਹ ਬੋਲੀ ਵੇਖ ਇਹਦੀ। ਲੈ, ਕਹਿੰਦਾ ਮੈਂ ਏਦਾਂ ਹੀ ਧੀਆਂ ਦੀ ਜ਼ਿੰਦਗੀ ਬਰਬਾਦ ਕਰੂੰ, ਏਦਾਂ ਹੀ ਬਲਾਤਕਾਰ ਕਰੂੰ, ਜੋ ਕਰਨਾ ਕਰ ਲਓ। ਹੁਣ ਸਰਕਾਰਾਂ ਕਿੱਥੇ ਸੁੱਤੀਆਂ? ਧੀਆਂ ਦੇ ਬਲਾਤਕਾਰ ਕਰਦਾ ਇਹ ਬੰਦਾ ਗ੍ਰੰਥੀ, ਤੇ ਇਹਨਾਂ ਨੇ ਜਿਹੜਾ ਵਾਲਾ ਪੱਗ ਵਾਲਾ ਵੀ ਹੱਥ ਜੋੜਦਾ, ਇਹਨਾਂ ਨੇ ਪੂਰਾ ਉਹਦਾ ਸਾਥ ਦਿੱਤਾ ਵੀ ਇਸੇ ਤਰ੍ਹਾਂ। ਹੁਣ ਪੰਜਾਬ ਪੁਲਿਸ ਕਿੱਥੇ ਆ, ਦੱਸੋ ਪਹਿਲਾਂ ਮੈਨੂੰ। ਆਪਣੀ ਜਨਾਨੀ ਬਾਹਰ ਕੱਢੀ ਹੋਈ ਆ, ਪਰ ਗੈਰ ਜਨਾਨੀ ਰੱਖੀ ਬਿਨਾਂ ਤਲਾਕ ਤੋਂ ਘਰੇ। ਦੇਖ ਸਕਦੇ ਤੁਸੀਂ।
ਚਲੋ, ਚਲੋ ਮਾਤਾ।
ਤਲਾਕ ਤੋਂ ਜਨਾਨੀ ਰੱਖੀ ਹੋਈ ਆ ਘਰੇ।
ਚਲੋ ਬਾਬਾ ਜੀ, ਨਹੀਂ ਆਉਂਦਾ ਬਾਬਾ ਜੀ।
ਆ ਦੇਖ ਸਕਦੇ ਤੁਸੀਂ। ਹੋਵੇ ਤੇ ਬੱਚੇ ਜਮਾ ਕੇ ਕੱਢੇ ਹੋਵੇ, ਫੇਰ ਅਹਿਸਾਸ ਹੁੰਦਾ। ਗੱਲ ਅਸੀਂ ਬਹੁਤ ਸੁਣ ਲਈ, ਜਿੰਨਾ ਬੜਾ ਸਨਮਾਨਿਤ ਕਰਿਆ ਸਾਨੂੰ। ਹਾਂ।
ਉਹ ਕੋਈ ਟਾਈਮ ਹੁੰਦਾ ਹੈ।
ਆ ਦੇਖ ਸਕਦੇ।
ਉਹਨਾਂ ਦੀ ਬਰਸੀ ਭੋਗ ਚੱਲੀ ਜਾਂਦਾ ਹੈ। ਇਹਨਾਂ ਨੇ ਦੱਸਿਆ ਉਹਨਾਂ ਲੰਗਰ ਸੰਗਤ ਲੰਗਰ ਇਹ ਵੀ ਗੁਰੂ ਦਾ, ਇਹ ਫਿਰ ਗੁਰੂ ਦੇ ਲੰਗਰ ਚੱਲ ਰਿਹਾ ਸੀ, ਇਹ ਵੀ ਤਾਂ ਗਲਤ।
ਆ ਦੇਖ ਸਕਦੇ ਤੁਸੀਂ। ਪਿੰਡ ਦੇ ਆਪਣੀ ਇੱਜ਼ਤ ਰੱਖਣ ਬਾਰੇ ਕਹਿ ਦਿੰਦੇ ਵੀ ਗ੍ਰੰਥੀ ਸਾਡਾ ਬਲਾਤਕਾਰੀ ਹੈ ਹੀ ਨਹੀਂ ਆ। ਆ ਦੇਖ ਸਕਦੇ ਤੁਸੀਂ, ਇੱਕ ਗ੍ਰੰਥੀ ਬਲਾਤਕਾਰੀ ਸਾਥ ਦਿੱਤਾ ਗਿਆ ਪਿੰਡ ਵੱਲੋਂ ਵੀ ਤੇ ਇਹਨਾਂ ਦੇ ਸਰਪੰਚ ਵੱਲੋਂ ਵੀ। ਨਾ ਬੋਲੀ ਹੁੰਦੀ ਉਹਦੀ। ਅਸੀਂ ਸਿੰਘਾਂ ਦੇ ਵਿੱਚ, ਅਸੀਂ ਸਿੰਘਾਂ ਗ੍ਰੰਥੀਆਂ ਦੇ ਨਾਲ ਖੜਦੇ ਆ ਸਭ ਤੋਂ ਜ਼ਿਆਦਾ। ਕਿੰਨਾ ਕਿਹਾ ਵੀ ਸਿੰਘਾਂ, ਇਹਨਾਂ ਦੇ ਗ੍ਰੰਥੀਆਂ ਦੀ ਤਨਖਾਹਾਂ ਵਧਾਓ ਵੀ। ਹਾਂ, ਵੀ ਅਸੀਂ ਫੇਰ ਅਸੀਂ ਤੇ ਪੱਖ ਸੁਣਨ ਆਏ, ਘਰ ਵਸਾਣ ਆਏ ਆ ਵੀ ਇਹਦਾ ਬੱਚਾ ਜਿਹੜਾ ਫੁੱਲ ਬਾਹਰ ਕੱਢਿਆ ਗਿਆ, ਕਿਉਂ ਕੱਢਿਆ ਗਿਆ? ਸੰਗਤ ਜੀ, ਫੋਨ ਬਾਅਦ ਚ ਕਰਿਓ ਪਲੀਜ਼, ਰਿਕੁਐਸਟ ਆ। ਵੀ ਇਹਦਾ ਬੱਚਾ ਬਾਹਰ ਕੱਢਿਆ ਗਿਆ, ਕਿਉਂ ਕੱਢਿਆ ਗਿਆ? ਹਾਂ, ਇਹਨਾਂ ਦੀ ਬੋਲੀ ਦੇਖੋ ਕਿੰਨੀ ਲੈਂਗੁਏਜ ਗਲਤ ਆ।
ਬੋਲਾ ਕੌਣ ਹੈ ਗਲਤ? ਮੈਂ ਤਾਂ
ਫੇਰ ਬੋਲਿਆ ਨਾ, ਸਿੰਘਾਂ ਨੂੰ ਗਲਤ ਬੋਲਿਆ ਏ, ਆਪ ਬੋਲਿਆ ਏ ਸਿੰਘਾਂ ਨੂੰ ਗਲਤ, ਉਹਦੀ ਭੈਣ ਵੀ ਗਲਤ ਬੋਲੀ ਆ। ਨਾਲੇ ਚਾਰ ਕੁੜੀਆਂ ਦਾ ਬਲਾਤਕਾਰ ਕਰਕੇ ਫੇਰ ਆਇਆ। ਸਾਡੇ ਕੋਲ ਸ਼ਿਕਾਇਤਾਂ ਆਈਆਂ ਹੋਈਆਂ, ਬਲਾਤਕਾਰ ਕਰਕੇ ਭੱਜਾ ਕੁੜੀਆਂ ਦੇ। ਇਹ ਕੁੜੀਆਂ ਕੁਆਰੀਆਂ ਲੈ ਕੇ ਨਿਕਲ ਕੇ ਆ ਜਾਂਦਾ ਵਾ। ਜਿਨ੍ਹਾਂ ਨਾਲ ਬਲਾਤਕਾਰ ਹੋਇਆ ਹੁੰਦਾ ਨਾ, ਉਹਨਾਂ ਨੂੰ ਪਤਾ ਹੁੰਦਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਹੁੰਦਾ ਵੀ ਸਾਡੀ ਧੀ ਨਾਲ ਬਲਾਤਕਾਰ ਕਰਿਆ ਫਲਾਣੇ ਬੰਦੇ ਨੇ, ਵੀ ਕੀ ਅਹਿਸਾਸ ਆ। ਇਹ ਤਾਂ ਪਿੰਡ ਵਾਲੇ ਦਾ ਸਾਥ ਦਿੱਤਾ ਨਾ, ਹਿੱਕ ਤਾਣ ਕੇ, ਕੋਈ ਗੱਲ ਨਹੀਂ। ਪੈ ਗਈ ਵੀਡੀਓ ਰਾਹੀਂ ਬਦਨਾਮੀ ਹੋ ਜੂਗੀ। ਮੈਂ ਵੀਡੀਓ ਰਾਹੀਂ ਇਹੋ ਕਹੂੰਗੀ ਵੀ ਅਸਲ 'ਚ ਜਨਾਨੀ ਜਿਹੜੀ ਗ੍ਰੰਥੀ ਦੀ ਆ ਵਾ, ਇੱਕ ਮਿੰਟ, ਵੀ ਇੱਕ ਆਹ ਗ੍ਰੰਥੀ ਦਾ ਮੁੰਡਾ ਵਾ, ਆਹ ਗ੍ਰੰਥੀ ਜਨਾਨੀ, ਇੱਕ ਦੋ ਬੱਚੇ ਹੋਰ ਤੇਰੇ ਆ ਨਾ?
ਜਿਹੜੇ ਅੰਦਰ ਗਏ।
ਹਾਂਜੀ। ਦੋ ਬੱਚੇ ਹੋਰ ਉਹਦੇ ਕੋਲ, ਜਨਾਨੀ ਕੱਢੀ ਹੋਈ ਆ, ਕੋਈ ਗੈਰ ਜਨਾਨੀ ਰੱਖੀ ਹੋਈ ਆ। ਚਾਰ ਕੁੜੀਆਂ ਦੇ ਇਹਨੇ ਬਲਾਤਕਾਰ ਕੀਤੇ ਹੋਏ ਆ, ਪਰਚੇ ਵੀ ਦਰਜ ਆ, ਪਰ ਪੁਲਿਸ ਜੇਲ੍ਹਾਂ ਕੱਟ ਕੇ ਆਇਆ ਹੋਇਆ ਵਾ। ਗੁਰਦੁਆਰੇ ਦੇ ਵਿੱਚ ਰੱਖਣਾ ਨਹੀਂ ਚਾਹੀਦਾ। ਗ੍ਰੰਥੀ ਦੀ ਪਛਾਣ ਕਰ ਲਓ, ਆਹ ਬੀਬੀ ਦੀ ਪਛਾਣ
ਬੰਦੇ ਦੇ ਦੁਕਾਨ ਵਾਲੇ ਦੇ ਬਿਆਨ ਲੈ ਲਓ, ਇਹ ਸਹੀ ਦੇਵੇਗਾ ਵੀ ਕੁੜੀ ਗਲਤ ਹੈ ਕਿ ਸਹੀ ਹੈ।
ਖੜ ਜਾ।
ਇਹ ਨੌ ਇੱਥੋਂ ਦੀ, ਇਹ ਨੌ ਇੱਥੋਂ, ਇਹਨੂੰ ਕਿਉਂ ਨਹੀਂ ਰੱਖਦੇ? ਪਿੰਡ ਕਿਉਂ ਖਿਲਾਫ ਹੋ ਗਿਆ ਕੋਈ ਰਿਸ਼ਤੇਦਾਰ ਇਹਦੇ ਇੰਨੇ? ਪਰ ਏਦਾਂ ਕਰਨੀ ਨਹੀਂ ਚਾਹੀਦੀ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਹਨਾ? ਵੀ ਮੈਂ ਤੇ ਵੀਡੀਓ ਰਾਹੀਂ ਵੀ ਇਹੋ ਕਹੂੰਗੀ ਵੀ ਹਰ ਇੱਕ ਦੇ ਧੀਆਂ ਭੈਣਾਂ, ਉਹ ਚਾਰ ਕੁੜੀਆਂ ਨੇ ਬਲਾਤਕਾਰ ਕਰਕੇ ਭੱਜਾ ਹੋਇਆ, ਜੇਲ੍ਹਾਂ ਵੀ ਤੁਹਾਡੇ ਸਾਹਮਣੇ ਕੱਟ ਕੇ ਆਇਆ, ਹਨਾ? ਇਹ ਰਿਸ਼ਤੇਦਾਰ ਪਹਿਲਾਂ ਹੀ ਪੁੱਠੇ ਬੋਲਦੇ ਆ, ਹਨਾ? ਇੱਕ ਹਿਸਾਬ ਨਾਲ ਲਾਹਨਤਾਂ ਵਾ ਇਹਨਾਂ ਦੇ ਸਾਰੇ ਪਰਿਵਾਰ ਆਹ ਦੇਖ ਸਕਦੇ ਆ।
ਮਾਤਾ ਜੀ, ਆਓ। ਮਾਤਾ ਮੰਨੀ ਨਾ ਹੁੰਦਾ, ਮਾਤਾ।
ਇੱਕ ਹਿਸਾਬ ਨਾਲ ਬਹੁਤ ਜ਼ਿਆਦੀਆਂ ਜਿਹੜੀਆਂ ਲਾਹਨਤਾਂ ਵਾ।
ਚਲੋ। ਯਾਰ, ਪਤਾ ਕੀ, ਚਲੋ, ਚੱਲ, ਚੱਲ ਭਾਈ। ਚਲੋ, ਚਲੋ।
ਚੱਲ ਮੰਮੀ ਤੂੰ ਵੀ।
ਤਾਂ ਪਾਇਓ ਪਿੰਡ ਰਾਹੀਂ, ਆ ਪਿੰਡ ਮੈਂ ਦਿਖਾ ਦਿੱਤਾ ਤੁਹਾਨੂੰ ਵੀਡੀਓ ਰਾਹੀਂ। ਪਰ ਇਸ ਪਿੰਡ ਦੇ ਵਿੱਚ ਧੀ ਭੈਣ ਦਾ ਰਿਸ਼ਤਾ ਕਰਨ ਤੋਂ ਪਹਿਲਾਂ 100 ਵਾਰੀ ਸੋਚਿਓ। ਇਸ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਕਰਦੇ, ਇੱਕ ਬਲਾਤਕਾਰੀਆਂ ਦਾ ਸਾਥ ਦਿੰਦਾ ਇੱਥੋਂ ਦਾ ਪਿੰਡ ਜਿਹੜਾ ਵਾ। ਇੱਥੋਂ ਦੇ ਜਿਹੜੇ ਪਿੰਡ ਦੇ ਆ ਨਾ, ਹੁਣ ਮੈਂ ਇਹ ਵੀ ਨਹੀਂ ਕਹਿ ਸਕਦੀ ਵਿੱਚ ਜਿਹੜੇ ਰਿਸ਼ਤੇਦਾਰ ਆ ਵੀ ਇਹ ਬਲਾਤਕਾਰੀਆਂ ਦਾ ਸਾਥ ਦਿੰਦੇ ਆ।
ਹਲਾ ਲਾਈਵ ਚੱਲ ਰਿਹਾ।
ਪਿੰਡ ਦੀ ਨੂੰਹ ਆ ਇੱਥੋਂ ਦੀ?
ਹਾਂ, ਹਾਂ, ਇਹਨਾਂ ਦੀ ਨੂੰਹ ਹੈ। ਆ ਬਾਈ ਕੋਲ ਸਾਰਾ ਬਿਆਨ ਇਹ ਦੱਸ ਦੇਗਾ।
ਇੱਥੇ ਵਿਆਹ ਕੇ ਆਈ ਹੈ ਨਾ। ਫਿਰ ਵੇਲਾ ਅੱਜ ਇਹਨੇ ਕੀ ਇਹਨੇ ਬਦਤਮੀਜ਼ੀ ਕੀਤੀ ਹੈ, ਇਹਨਾਂ ਨੇ ਫੋਨ ਤੇ ਗੱਲਾਂ ਵੀ ਕੀਤੀਆਂ ਵੀ ਅਸੀਂ ਆਉਣਾ, ਆਪਣਾ ਪੱਖ ਰੱਖੋ ਬੈਠੋ, ਆਪਣਾ ਪੱਖ ਰੱਖੋ, ਇਹਨਾਂ ਨੇ ਰੱਖਿਆ ਨਹੀਂ ਹੈਗਾ। ਇੱਕ ਪਿੰਡ ਦੀ ਬਦਨਾਮੀ ਆ ਨਾ, ਇੱਕ ਹਿਸਾਬ ਨਾਲ ਪਿੰਡ ਦੀ ਬਦਨਾਮੀ ਆ ਬਹੁਤ ਵੱਡੀ ਆ, ਇੱਕ ਕਲੰਕ ਲੱਗ ਜਾਣਾ ਪਿੰਡ ਨੂੰ ਬਹੁਤ ਵੱਡਾ। ਕਲੰਕ ਤਾਂ ਲੱਗ ਹੀ ਚੁੱਕਾ ਇਸ ਪਿੰਡ ਵਾਲਿਆਂ ਨੂੰ। ਆ ਦੇਖ ਸਕਦੇ ਆ ਤੁਸੀਂ।
ਚਲੋ ਮਾਤਾ।
ਬਹੁਤ ਵੱਡਾ ਕਲੰਕ ਆ ਇਸ ਪਿੰਡ ਨੂੰ।
ਮੰਮੀ, ਆਲਾ ਲਾਈਵ ਕੱਟ ਦੇ।
ਚੱਲ ਅਮਰਤ, ਬੈਠ।